ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਇਹ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਹੈ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਹੈ ਤਾਂ ਛੋਟਾ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਅੱਜ ਮੋਈ ਕੱਲ੍ਹ ਮੋਈ ਝੱਟ ਮੋਈ ਪੱਟ ਮੋਈ, ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਨਾ ਨਿੰਬੂਆ ਤੂੰ ਇੱਥੇ ਸੁਣੀਂਦਾ, ਨਾ ਨਿੰਬੂਆ ਲਾਹੌਰ। ਨਾ ਨਿੰਬੂਆ ਤੂੰ ਇੱਥੇ ਸੁਣੀਂਦਾ, ਨਾ ਨਿੰਬੂਆ ਲਾਹੌਰ। ਸ਼ਾਬਾਸ਼ ਏ ਮੇਰੇ ਮਾਹੀਏ ਦੇ, ਜਿਹਨੇ ਨਿੰਬੂ ਲਿਆਂਦੇ ਤੋੜ। ਵੇ ਰਸੀਆ, ਵੇ ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਅੱਜ ਮੋਈ ਕੱਲ੍ਹ ਮੋਈ ਝੱਟ ਮੋਈ ਪੱਟ ਮੋਈ, ਵੇ ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਨਾ ਰਸੀਆ ਤੂੰ, ਨਾ ਨਿੰਬੂਆ ਤੂੰ ਇੱਥੇ ਸੁਣੀਂਦਾ, ਨਾ ਨਿੰਬੂਆ ਕਸ਼ਮੀਰ। ਨਾ ਨਿੰਬੂਆ ਤੂੰ ਇੱਥੇ ਸੁਣੀ, ਨਾ ਨਿੰਬੂਆ ਕਸ਼ਮੀਰ। ਸ਼ਾਬਾਸ਼ ਏ ਮੇਰੇ ਮਾਹੀਏ ਦੇ, ਜਿਹਨੇ ਬਰਫ਼ਾਂ ਲਿਆਂਦੇ ਚੀਰ। ਵੇ ਰਸੀਆ, ਵੇ ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਅੱਜ ਮੋਈ ਕੱਲ੍ਹ ਮੋਈ ਝੱਟ ਮੋਈ ਪੱਟ ਮੋਈ, ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਨਾ ਨਿੰਬੂਆ ਤੂੰ ਇੱਥੇ ਸੁਣੀਂਦਾ, ਨਾ ਨਿੰਬੂਆ ਤੂੰ ਇੱਥੇ ਸੁਣੀਂਦਾ, ਨਾ ਨਿੰਬੂਆ ਕਲਕੱਤੇ। ਨਾ ਨਿੰਬੂਆ ਤੂੰ ਇੱਥੇ ਸੁਣੀਂਦਾ, ਨਾ ਨਿੰਬੂਆ ਕਲਕੱਤੇ। ਸ਼ਾਬਾਸ਼ ਏ ਮੇਰੇ ਮਾਹੀਏ ਦੇ, ਜਿਹਨੇ ਨਿੰਬੂ ਲਿਆਂਦੇ ਪੱਕੇ। ਵੇ ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਇਹ ਮੇਰੀ ਉੱਠੀ ਕਲੇਜੇ ਪੀੜ। ਅੱਜ ਮੋਈ ਕੱਲ੍ਹ ਮੋਈ ਝੱਟ ਮੋਈ ਪੱਟ ਮੋਈ, ਵੇ ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਰਸੀਆ ਨਿੰਬੂ ਲਿਆ ਦੇ ਵੇ, ਮੇਰੀ ਉੱਠੀ ਕਲੇਜੇ ਪੀੜ। ਲਓ ਜੀ, ਇਹ ਸੀ ਇੱਕ ਛੋਟਾ ਜਿਹਾ ਪੰਜਾਬੀ ਲੋਕ ਗੀਤ ਤੇ ਤੁਸੀਂ ਇਹਦਾ ਆਨੰਦ ਮਾਣੋ ਤੇ ਕੱਲ੍ਹ ਨੂੰ ਫੇਰ ਮਿਲਦੇ ਹਾਂ। ਧੰਨਵਾਦ ਜੀ।